ਦੇਖੋ, ਇੱਥੇ ਕੰਮ ਕਰਦੇ ਸੀ। ਆਹ ਰੇਹੜੀ ਇੱਟਾਂ ਦੇ ਥੱਲੇ ਆਹ ਦੇਖ ਸਕਦੇ ਹੋ, ਰੇਹੜੀ ਦੇ ਟਾਇਰ ਆ ਇਹਨਾਂ ਦੀ ਜਿਹੜੀ ਟੁੱਟ ਗਈ ਹੈਗੀ ਆ। ਟਰੈਕਟਰ ਜਿਹੜਾ ਹੈਗਾ ਉਹ ਉੱਪਰਲੀ ਦੇਖੋ ਡਿੱਗ ਕੇ ਟਰੈਕਟਰ ਦਾ ਜਿਹੜਾ ਛੱਡਾ ਉਹ ਵੀ ਡਿੱਗ ਗਿਆ ਪੂਰਾ। ਮਤਲਬ ਪੂਰੀ ਬਣੀ ਬਣਾਈ ਜਿਹੜੀ ਕੰਧ ਹੈਗੀ ਆ ਜ਼ਬਰਦਸਤ, ਉਹ ਡਿੱਗ ਗਈ ਹੈ ਇਹਨਾਂ ਦੀ। ਇਹ ਜਗਰਾਉਂ ਦੇ ਸਾਬਕਾ ਕੌਂਸਲਰ ਰਵਿੰਦਰ ਕੁਮਾਰ ਫੀਨਾ ਸੱਭਰਵਾਲ, ਉਹਨਾਂ ਦਾ ਭੱਠਾ ਜੀ ਇਹ। ਪਰ ਉਹਨਾਂ ਦਾ ਕਹਿਣਾ ਹੈਗਾ ਵੀ ਇਹ ਅੱਗੇ ਠੇਕੇ ਤੇ ਦਿੱਤਾ ਹੋਇਆ ਉਹਨਾਂ ਦਾ। ਇਹ ਇੱਟਾਂ ਕੱਢ ਰਹੇ ਸੀ, ਭਰ ਰਹੇ ਸੀ ਇੱਥੋਂ ਚੱਕਾ। ਥੱਲੇ ਆ ਗਿਆ। ਰਾਏਕੋਟ ਰੋਡ ਤੇ ਸਾਬਕਾ ਕੌਂਸਲਰ ਰਵਿੰਦਰ ਕੁਮਾਰ ਸੱਭਰਵਾਲ ਦਾ ਜਿਹੜਾ ਇੱਟਾਂ ਦਾ ਭੱਠਾ, ਉਹਦੇ ਤੇ ਅੱਜ ਇੱਕ ਦੀਵਾਰ ਖਿਸਕ ਕੇ ਨੀਚੇ ਗਿਰ ਗਈ। ਉਹ ਮਜ਼ਦੂਰ ਜਿਹੜੇ ਹੈਗੇ ਇੱਟਾਂ ਭਰਦੇ ਸੀ, ਉਹਨਾਂ ਦੇ ਵਿੱਚੋਂ ਕਿੰਨੇ ਤਿੰਨ ਮਜ਼ਦੂਰ ਇਹਦੇ ਥੱਲੇ ਆ ਗਏ ਹੈਗੇ ਆ।
ਨਹੀਂ, ਨਹੀਂ, ਉਹ ਥੱਲੇ ਨਹੀਂ ਆਏ ਜੀ।
ਹਾਂ, ਤਿੰਨ ਮਜ਼ਦੂਰਾਂ ਸਿਵਲ ਹਸਪਤਾਲ ਲੈ ਕੇ ਗਏ ਹੋਏ ਆ।
ਇੱਕੋ ਹੀ ਸੀਗਾ, ਦੋ ਛਾਲਾਂ ਮਾਰ ਕੇ ਭੱਜ
ਉਹ ਪੁੱਛਦੇ ਹਾਂ। ਹਾਂ ਵੀ, ਕੀ ਦੱਸਦਾ ਮਾਮਲਾ ਕੀ ਹੈ ਭਾਜੀ?
ਜਾਣ ਮੈਨੂੰ।
ਕੀ ਮਾਮਲਾ ਕੀ ਹੈ, ਕੀ ਹੋਇਆ?
ਮਾਮਲਾ ਇਹ ਕੰਮ ਕਰਦੇ ਸੀਗੇ, ਉਹ ਦੀਵਾਰ ਖਿਸਕ ਗਈ ਆ ਉਹ। ਜਦੋਂ ਦੀਵਾਰ ਖਿਸਕ ਗਈ ਤੇ ਬੰਦੇ ਨੇ ਦੋ ਤਿੰਨਾਂ ਨੇ ਛਾਲਾਂ ਮਾਰੀਆਂ, ਇੱਕ ਬੰਦਾ ਮੂਹਰੇ ਟਾਇਰ 'ਚ ਫਸ ਗਿਆ ਸੀ, ਉਹ ਕੱਢ ਲਿਆ। ਅੱਛਾ। ਸਰਕਾਰੀ ਹਸਪਤਾਲ ਲੈ ਗਏ।
ਉਹਨੂੰ ਸਰਕਾਰੀ ਹਸਪਤਾਲ। ਇਹ ਕੱਚੀ ਕੰਧ ਸੀਗੀ?
ਨਹੀਂ, ਕੰਧ ਤਾਂ ਪੱਕੀ ਹੁੰਦੀ ਹੈ ਇਹ।
ਹਾਂ, ਫਿਰ ਆਪਣੇ ਆਪ ਹੀ ਗਿਰ ਗਈ ਇਹ?
ਆਪਣੇ ਆਪ ਗਿਰ ਗਈ।
ਜਿਹੜਾ ਬੰਦਾ ਲੈ ਕੇ ਗਏ ਜ਼ਖਮੀ ਆ, ਉਹਨੂੰ ਕੀ ਨਾਂ ਉਹਦਾ?
ਉਹਦਾ ਨਾਂ ਤਾਂ ਹੈਗਾ ਉਹਦਾ ਚਰੌਂਜੀ।
ਹੈਂ? ਚਰੌਂਜੀ। ਚਰੌਂਜੀ। ਕਿੰਨਾ ਕੁ ਜ਼ਿਆਦੇ ਵੱਜੀ?
ਨਹੀਂ, ਜ਼ਿਆਦਾ ਨਹੀਂ ਹੈਗੀਆਂ, ਠੀਕ ਆ ਸੱਟਾਂ, ਉਹ ਸੱਟਾਂ ਨਹੀਂ ਹੈਗੀਆਂ।
ਅੱਛਾ, ਸਿਵਲ ਹਸਪਤਾਲ ਲੈ ਕੇ ਗਏ ਆ।
ਹਾਂ, ਸਿਵਲ ਹਸਪਤਾਲ।
ਇਹ ਇਹਨਾਂ ਦਾ ਸੱਭਰਵਾਲ ਸਾਹਿਬ ਦਾ ਠੇਕੇ ਤੇ ਦਿੱਤਾ ਹੋਇਆ ਭੱਠਾ ਜਾਂ?
ਹਾਂ, ਠੇਕੇ ਤੇ ਦਿੱਤਾ।
ਅੱਗੇ ਠੇਕੇ ਤੇ ਦਿੱਤਾ ਹੋਇਆ ਭੱਠਾ ਉਹਨਾਂ ਦਾ ਨਾ, ਉਹ ਕੰਮ ਕਰਦੇ ਆ।
ਸੋ ਦੋ ਨੌਜਵਾਨਾਂ ਨੂੰ ਹੋਰ ਲਿਆਂਦਾ ਗਿਆ ਵਾ।
ਸਟ੍ਰੈਚਰ ਲਿਆਈਂ।
ਇਹ ਐਂਬੂਲੈਂਸ ਤੇ ਆਏ ਵੀਰੇ?
ਓਏ, ਸਟ੍ਰੈਚਰ ਲਿਆਈਂ।
ਐਂਬੂਲੈਂਸ ਪਹਿਲਾਂ ਕਿ
ਟੋਟਲ ਕਿਤਨੇ ਆਦਮੀ ਥੇ, ਪਤਾ ਕੁਛ?
ਸੋ ਦੋ ਨੌਜਵਾਨਾਂ ਨੂੰ ਹੋਰ ਲੈ ਕੇ ਆਂਦਾ ਵਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇੱਕ ਮਿੰਟ ਪਹਿਲਾਂ ਦੇਖ ਲੈਂਦੇ। ਇੱਕ ਮਿੰਟ ਮਾੜਾ ਅੰਦਰ ਆ ਲੈਂਦੇ ਪਹਿਲਾਂ।
ਸਟ੍ਰੈਚਰ ਤੇ ਪਾ ਲੈਂਦੇ ਕੋਈ।
ਦਵਾਈ ਲੈ ਲੈਂਦੇ ਪਹਿਲਾਂ, ਕੋਈ ਗੱਲ ਨਹੀਂ।
ਇਹ ਵੀਰੇ, ਕੀ ਤੁਸੀਂ ਉੱਥੇ ਹੀ ਸੀਗੇ?
ਨਹੀਂ, ਮੈਂ ਤਾਂ ਗੇੜਾ ਲਾ ਕੇ ਆਇਆ ਜੀ।
ਅੱਛਾ, ਗੇੜਾ ਕੀ ਕਰਦੇ ਸੀ ਤੁਸੀਂ? ਕੀ ਹੋਇਆ ਸੀ ਉੱਥੇ?
ਉਹ ਤਾਂ ਦੀਵਾਰ ਡਿੱਗ ਪਈ ਜੀ ਭੱਠੇ ਦੀ।
ਭੱਠੇ ਦੇ। ਅੱਛਾ, ਕਿੰਨੇ ਬੰਦੇ ਥੱਲੇ ਆਏ ਆ?
ਦੋ ਜਣੇ ਸੀ, ਸੀਰੀਅਸ ਜ਼ਿਆਦਾ ਜੀ।
ਅੱਛਾ, ਦੋ। ਤੇ ਇਹਨਾਂ ਲੱਤਾਂ ਫ੍ਰੈਕਚਰ ਹੋਇਆ ਨਾ?
ਲੱਤ? ਹਾਂਜੀ, ਲੱਤ ਆ ਗਈ।
ਲੱਤਾਂ ਤੇ ਜ਼ਿਆਦਾ ਸੱਟ ਲੱਗੀ ਹੈ ਨਾ। ਸੋ ਤੁਸੀਂ ਦੇਖ ਸਕਦੇ ਹੋ, ਲੱਤਾਂ ਦੇ ਉੱਤੇ ਜ਼ਿਆਦਾ ਚੋਟ ਆਈ ਹੈ, ਕੋਈ ਜ਼ਖਮ ਨਹੀਂ ਹੋਇਆ, ਪਰ ਫਿਲਹਾਲ ਥੱਲੇ ਆਉਣ ਦੇ ਨਾਲ ਲੱਤ ਦੇ ਬਾਂਹ ਦੇ ਵਿੱਚ। ਖੜ੍ਹ ਜਾ ਕੇ ਇੱਕ ਮਿੰਟ, ਆ ਜਾਂਦੇ ਆ ਉਹ ਸਟ੍ਰੈਚਰ ਤੇ ਜਾਵੜੀ। ਲੱਤ ਦੇ ਬਾਂਹ ਦੇ ਉੱਤੇ ਚੋਟਾਂ ਜ਼ਰੂਰ ਆਈਆਂ ਵਾ। ਸੋ ਪਹਿਲਾਂ ਇੱਕ ਐਂਬੂਲੈਂਸ ਦੇ ਜ਼ਰੀਏ ਇਹਨਾਂ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਕਿ ਦੋ ਨੌਜਵਾਨਾਂ ਨੂੰ ਹੋਰ ਆਟੋ ਤੇ ਪਾ ਕੇ ਲਿਆਂਦਾ ਗਿਆ ਵਾ।
ਤੇਰੇ ਵੀ ਸੱਟ ਵੱਜੀ ਹੈ? ਵੱਜੀ ਸੱਟ?
ਜਿਹੜੇ ਕਿੰਨੇ ਬੰਦੇ ਜਿਹੜੇ ਜ਼ਖਮੀ ਹੋਏ ਸੀ ਬਾਈ ਜੀ?
ਜ਼ਖਮੀ ਹੋਏ ਦੋ ਬੰਦੇ ਆ ਤੇ ਬੰਦੇ ਟੋਟਲ ਸੀ ਪੰਜ।
ਅੱਛਾ ਜੀ। ਕੀ ਕੀ ਨਾਂ ਸੀ ਉਹਨਾਂ ਦੇ ਜੀ?
ਤੇ ਉਹਦੇ ਵਿੱਚ ਇੱਕ ਬਬਲੂ ਸੀ, ਇੱਕ ਨਾਮ ਕੀ ਤੇਰਾ? ਚਰੰਜੀ ਲਾਲ।
ਇੱਕ ਚਰੰਜੀ ਲਾਲ ਸੀ, ਇੱਕ ਬਬਲੂ ਸੀਗਾ, ਹੋਰ ਕੌਣ ਸੀਗਾ ਜੀ?
ਬਸ, ਤੇ ਦੂਜਾ ਤੇਰਾ ਨਾਮ ਕੀ ਆ? ਸ਼ਿਵਾ। ਤੇ ਇੱਕ ਦੂਜਾ ਆਪਣਾ ਜਤਨ, ਜਿਹੜਾ ਕੀ ਨਾਮ ਆ ਜਿਹੜਾ ਚੌਥਾ ਬੰਦਾ ਕੌਣ ਹੈ? ਸ਼ਿਵਨਰੇਸ਼, ਹਾਂ।
ਸ਼ਿਵ ਨਰੇਸ਼ ਜੀ।
ਸ਼ਿਵ ਨਰੇਸ਼।
ਅੱਛਾ ਜੀ, ਤੇ ਤੁਸੀਂ ਬਾਈ ਜੀ ਉੱਥੇ ਕੀ ਕੰਮ ਕਰਦੇ ਜੀ?
ਮੈਂ ਭੱਠੇ ਤੇ ਆ ਜੀ, ਆਪਣਾ ਦੂਜਾ ਭੱਠਾ ਓਨਰ ਆ।
ਅੱਛਾ, ਓਨਰ ਸੀ।
ਅੱਛਾ, ਓਨਰ ਹੀ ਹੋ ਤੁਸੀਂ, ਠੀਕ ਹੈ।
ਠੀਕ ਹੈ, ਠੀਕ ਹੈ।
ਬੰਦੇ ਸਾਰੇ ਸੇਫ ਆ ਜੀ?
ਬੰਦੇ ਸੇਫ ਆ ਸਾਰੇ।
ਅੰਦਰ ਡਾਕਟਰ ਸਾਹਿਬ ਨਾਲ ਗੱਲਬਾਤ ਹੋਈ ਆ? ਕੀ ਕਹਿੰਦੇ ਡਾਕਟਰ ਸਾਹਿਬ?
ਹੈਂ, ਡਾਕਟਰ ਸਾਹਿਬ ਕਹਿੰਦੇ ਓਕੇ ਆ, ਵੀ ਦੂਜਾ ਵੀ ਆਪਣਾ ਮੈਡੀਸਨ ਦੇਤੀ ਆ, ਉਹ ਕਹਿੰਦੇ ਕੋਈ ਏਡੀ ਪ੍ਰੋਬਲਮ ਨਹੀਂ, ਡਰ ਵਾਲੀ ਗੱਲ।
ਕੋਈ ਮੇਜਰ ਇੰਜਰੀ ਤਾਂ ਨਹੀਂ ਹੋਈ ਕੋਈ?
ਨਾ ਨਾ ਨਾ, ਮੇਜਰ ਕੋਈ ਪ੍ਰੋਬਲਮ ਨਹੀਂ ਆਈ। ਪਹਿਲੇ ਬੰਦੇ ਘਬਰਾਏ ਹੋਏ ਸੀ ਵੀ ਐਂ ਲੱਗ ਰਿਹਾ ਕੋਈ, ਪਹਿਲੇ ਘਬਰਾਏ ਹੋਏ ਸੀ, ਐਂ ਲੱਗ ਰਿਹਾ ਸੀ ਉਹ ਬੰਦਾ ਬੋਲ ਨਹੀਂ ਰਿਹਾ ਸੀ ਅੰਦਰ ਤੇ ਹੁਣ ਆ ਕੇ ਉਹ ਕਹਿੰਦਾ ਮੈਂ ਬਿਲਕੁਲ ਠੀਕ ਹਾਂ।
ਹੋ ਹੀ ਜਾਂਦਾ ਜੀ। ਉਹ ਤਾਂ ਹੋ ਗਈ ਗੱਲ ਸਾਡੀ।
ਇਹਦੇ 'ਚ ਇਹ ਵੀ ਦੱਸਿਆ ਕਿ ਵੀ ਪਹਿਲਾਂ ਵੀ ਇਹ ਜਿਹੀ ਕੋਈ ਘਟਨਾ ਹੋਣ ਦੇ ਚਾਂਸ ਸੀਗੇ, ਪਰ ਬਚਾਅ ਹੋ ਗਿਆ ਸੀਗਾ।
ਪਹਿਲਾਂ ਕੋਈ ਪ੍ਰੋਬਲਮ ਨਹੀਂ ਆਈ ਅੱਜ ਤੱਕ।
ਕੀ ਘਟਨਾ ਦਾ ਕਾਰਨ ਕੀ ਸਮਝਦੇ?
ਕਾਰਨ ਘਟਨਾ ਦਾ ਇਹ ਬੰਦਾ ਉੱਪਰ ਜੋ ਕਿ ਆਪਣਾ ਜਿਹੜਾ ਕੇਰੀ ਪਾਉਂਦੇ ਹੁੰਦੇ ਭੱਠੇ ਦੇ ਉੱਪਰ ਪੈਰ ਸਲਿੱਪ ਹੋਇਆ ਸੀਗਾ। ਪੈਰ ਸਲਿੱਪ ਹੋਣ ਦੇ ਨਾਲ ਜਿਹੜੀ ਦੀਵਾਰ ਆ ਕੱਚੀ, ਉਵੇਂ ਇੱਟਾਂ ਕੱਢੀਆਂ ਹੁੰਦੀਆਂ ਪੰਜ ਸੱਤ ਦੀਵਾਰ ਦੀਆਂ, ਉਹ ਨਾਲ ਹੀ ਹੱਥ ਪਾ ਲਿਆ ਤੇ ਨਾਲ ਹੀ ਡਿੱਗ ਪਈ।
ਉਹ ਕੰਧ ਡਿੱਗ ਪਈ।
ਉਹ ਕੰਧ ਡਿੱਗ ਪਈ।
ਠੀਕ ਹੈ।
ਚਲੋ, ਜਾਨੀ ਮਾਲੀ ਜਾਨ ਤੋਂ ਨੁਕਸਾਨ ਤੋਂ ਬਚਾਅ।
ਜਿਹੜੇ ਕਾਕੇ ਜ਼ਖਮੀ ਹੋਏ ਸੀ, ਉਹਨਾਂ ਦੇ ਕੀ ਕੀ ਨਾਂ ਸੀਗੇ?
ਅੰਦਰ ਪਿਆ ਨਾ, ਜ਼ਖਮੀ ਵਾਲਾ ਅੰਦਰ ਹੀ ਪਿਆ ਨਾ।
ਕੀ ਨਾਂ ਸੀ ਉਹਨਾਂ ਦੇ?
ਪਿਆ ਉਹਦਾ ਨਾਮ ਕੀ ਪਿਆ ਉਹਦਾ? ਉਹ ਨਾਮ ਪਿਆ ਜ਼ਖਮੀ, ਕੀ ਨਾਮ ਉਹਦਾ?
ਸੋਈ ਬਾਹਰ ਕਰ ਦਿਓ, ਬਾਹਰ। ਕੀ ਹੁਆ
ਕੀ ਨਾਂ ਕੀ ਹੈ ਤੁਹਾਡਾ?
ਕੰਧ ਗਿਰ ਗਈ ਸੀ।
ਨਾਂ ਕੀ ਹੈ ਵੀਰੇ ਤੁਹਾਡਾ?
ਚਿਰੰਜੀ।
ਇਹ ਭੱਠਾ ਕਿਹੜਾ ਸੀ?
ਰਾਮ ਮੂਰਤੀ।
ਕੀ ਹੋਇਆ ਕੀ ਸੀ ਬੇਟਾ, ਦੱਸਿਓ।
ਉਹ ਛੋੜ, ਉਹ ਦੀਵਾਰ ਡਿੱਗੀ ਸੀ।
ਨਹੀਂ, ਕਰਦੇ ਕੀ
ਕੀ ਕੰਮ ਕਰਦੇ ਸੀ?
ਨਿਕਾਸੀ ਕਰਦੇ ਸੀ।
ਅੱਛਾ, ਇੱਟਾਂ ਕੱਢਦੇ ਸੀ ਤੁਸੀਂ?
ਇੱਟਾਂ ਕੱਢਦੇ ਸੀ।
ਤੇ ਦੀਵਾਰ ਡਿੱਗ ਕਿਉਂ ਪਈ, ਕੀ ਰੀਜ਼ਨ?
अपनी मर्जी से ऐसे ही डिग पड़ी।
ਅੱਛਾ, ਨਾਲੇ ਕਹਿੰਦੇ ਸੀ ਵੀ ਇੱਟਾਂ ਕੱਢਣ ਲੱਗੇ ਵੀ ਵਿੱਚੋਂ ਕੋਈ ਕਿਸੇ ਨੇ ਹੱਥ ਪਾ ਲਿਆ ਸੀਗਾ।
नहीं, अपने मर्जी से ऊपर से चल दी दीवार।
ਪੁਰਾਣੀ ਸੀ ਦੀਵਾਰ ਉਹ
पुरानी सी है ये, वो तो बनी थी, नई सी की थी, मारो इस वजह से गिर गई। पता
ਤੇ ਬੰਦੇ ਕਿੰਨੇ ਘਾਇਲ ਹੋਏ ਆ?
घायल बंदे कोई नहीं हुआ, बच गए, बचाओ तो सारे को।
ਕਿੰਨੇ ਬੰਦੇ ਦੇ ਸੱਟਾਂ ਵੱਜੀਆਂ ਵਾ?
और बस दो बंदे के बची।
ਤੇ ਤੁਸੀਂ ਆਟੋ ਤੇ ਆਏ ਆ? ਐਂਬੂਲੈਂਸ ਲੈਣ ਗਈ ਸੀ ਤੁਸੀਂ, ਐਂਬੂਲੈਂਸ ਤੇ ਕਾਹਤੋਂ ਨਹੀਂ ਆਏ?
एम्बुलेंस से आए।
ਤੁਸੀਂ ਐਂਬੂਲੈਂਸ ਤੇ ਇਹੀ ਤੁਹਾਡੇ ਜਿਹੜੇ ਦੂਜੇ ਨਾਲ ਦੇ ਬੰਦੇ ਆ, ਉਹ ਉਹਨਾਂ ਨੂੰ ਐਂਬੂਲੈਂਸ ਵਾਲੇ ਨੇ ਲੈ ਕੇ ਨਹੀਂ ਆਏ?
वो तो पहले आ गए थे, एम्बुलेंस तभी पहुंची नहीं थी।
ਐਂਬੂਲੈਂਸ ਕਿੰਨੇ ਘਟਨਾ ਤੋਂ ਕਿੰਨੇ ਚਿਰ ਬਾਅਦ ਚ ਆਈ ਆ?
एम्बुलेंस कम से कम 5-6 मिनट बाद आई।
ਨਹੀਂ ਨਹੀਂ, ਜਦੋਂ ਘਟਨਾ ਹੋ ਗਈ ਉਸ ਤੋਂ ਕਿੰਨੇ ਚਿਰ ਬਾਅਦ ਐਂਬੂਲੈਂਸ ਆਈ ਆ?
घटना के उसके बाद तो 15-20 मिनट बाद हुई।
ਅੱਛਾ, ਠੀਕ ਆ।